ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ GK Knowledge ਤੇ ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ 9ਵੀਂ ਦੇ ਲਈ ਵਿਸ਼ਾ ਇੰਗਲਿਸ਼ ਦਾ ਪੇਪਰ ਸਮਾਂ ਆਪਣੇ ਕੋਲ ਤਾਂ 2 ਘੰਟੇ ਆ ਤੇ ਕੁੱਲ ਅੰਕ ਨੇ 80 ਜਿਵੇਂ ਸਭ ਤੋਂ ਪਹਿਲਾਂ ਆਊਗਾ ਤਾਂ ਇੱਕ ਪੈਸੇਜ ਸੋ ਇਸ ਦੀ ਸੋਲੂਸ਼ਨ PDF ਆਪਾਂ WhatsApp ਚੈਨਲ ਤੇ ਅਪਲੋਡ ਕੀਤੀ ਹੋਈ ਆ ਜੇਕਰ ਕਿਸੇ ਨੂੰ ਚਾਹੀਦੀ ਹੈ ਤਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਇਆ ਹੈ ਤੁਸੀਂ WhatsApp ਤੇ ਜੁਆਇਨ ਹੋ ਸਕਦੇ ਹੋ ਸੋ WhatsApp ਤੇ ਜੁਆਇਨ ਹੋ ਸਕਦੇ ਹੋ ਜਿਵੇਂ ਸਭ ਤੋਂ ਪਹਿਲਾਂ ਆਊਗਾ ਤੁਹਾਨੂੰ 5 ਰੀਡਿੰਗ ਕੰਪਲੀਸ਼ਨ ਪੰਜ MCQ ਆਣਗੇ ਤੁਸੀਂ ਸਭ ਤੋਂ ਪਹਿਲਾਂ ਤੁਸੀਂ ਇਹ ਉਹਨਾਂ ਪੈਰਾ ਪੜ ਲੈਣਾ ਖੁਦ ਫਿਰ ਇਸ ਦੇ ਬਾਅਦ ਤੁਸੀਂ ਕੁਐਸਚਨ ਕਰਦੇ ਜਿਵੇਂ ਸਭ ਤੋਂ ਪਹਿਲਾਂ ਆਊਗਾ ਟੋਟਾ ਵਾਸ ਏ ਮੰਕੀ ਸੋ ਇਹ ਪੈਰੇ ਚੋਂ ਆਨਸਰ ਵੀ ਮਿਲ ਜਾਣਗੇ ਦੇਖਾ ਪੜਨਾ ਉਸ ਤੋਂ ਬਾਅਦ ਚੋਇਸ ਫਿਰ ਸੈਕਿੰਡ ਆਜੂ 1 ਆਫ ਥਿਸ ਇਸ ਨਾਟ ਏ ਮਿਸਟੀਰੀਅਸ ਐਕਟੀਵਿਟੀ ਆਫ ਟੋਟਾ ਸਲੈਪਿੰਗ ਦਾ ਨਰੇਟਰ ਤੇ ਥਰਡ ਆਜੂ ਟੋਟਾ ਵਾਸ ਇਨ ਦਾ ਨਰੇਟਰ ਹੋਮ ਬਿਕਾਜ਼ ਆਫ ਨਰੇਟਰ ਗ੍ਰੈਂਡਮਾ grandfather tota was bought from hadshold bag to tongo tonga driver this animal is not in the grandfather pet collection cat so last so simple question. the question if you read the paragraph then you will understand then next aju ga read the poster given below and answer the question that the follow yaha mein sab to pehla poster hoga poster dasna kisde bare ya ga ਆਰਕੀਟੈਕਟ ਫੌਕਸ ਬਾਰੇ ਤੇ ਦੂਜਾ ਨੰਬਰ ਆਫ ਸਪੈਸੀਸ ਆਫ ਦਾ ਆਰਕੀਟੈਕਟ ਇਨ ਦਾ ਵਰਲਡ 200 ਸਲੋਲੀ ਆਉਲਸ ਲਾਈਵ ਸਲੋਲੀ ਆਉਲਸ ਲਿਵ ਐਟ ਅ ਪਲੇਸ ਫੁੱਲ ਆਫ ਟਰੀਜ਼ ਐਂਡ ਬ੍ਰਿਜਸ ਟਰੂ ਵਹੀ ਕੈਨ ਫਾਈਂਡ ਸਨੋਈ ਆਉਲਸ ਇਨ ਆਰਕੀਟੈਕਟ ਸਨੋਈ ਆਉਲਸ ਹੈਵ ਡੈਸ਼ ਆਈਸ ਬ੍ਰਾਈਟ yellow ਸੋ ਆਹ ਦਿਖਤਾ ਹੋਇਆ ਕਿ ਸਨੋਈ ਆਉਲਸ ਵਾਰਡ ਆ ਕੋਈ ਉਸ ਦੇ ਰਿਲੇਟਡ ਹੈ ਪੋਸਟਰ ਸਾਰਾ ਫਿਰ ਨੈਕਸਟ ਆ ਜੀ ਸੈਕਸ਼ਨ ਬੀ ਆਬਜੈਕਟਿਵ ਟਾਈਪ ਕੁਐਸਚਨ ਆ ਜਾਣਗੇ ਸੋ ਜ਼ਿਆਦਾਤਰ ਕੁਐਸਚਨ ਤੁਹਾਡੇ ਐਮਸੀਕਿਊ ਨੇਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਸਿੰਪਲ ਹੋ ਜੂਗਾ ਇਸ ਤਰ੍ਹਾਂ ਜਿਵੇਂ ਆਲ ਮੈਨ ਆਰ ਨਾਟ ਜਸਟ ਐਂਡ ਟਰੂ ਤੇ ਵਨ ਸ਼ੁੱਡ ਬਿਵੇਅਰ ਆਫ ਫਲੇਟਰਸ ਜੀਸੀ ਬੌਸ ਸਟੱਡੀ ਫਿਜ਼ਿਕਸ ਇਨ ਕਲਕੱਤਾ ਐਵਰੀ ਮੂਮੈਂਟ ਇਜ਼ ਪ੍ਰੀਸੀਅਸ ਹਰ ਇੱਕ ਪਲ ਕੀਮਤੀ ਹੈ ਪ੍ਰੀਸ਼ੀਅਸ ਮਨੀ ਮੇਕਸ ਦਾ ਡੌਂਕੀ ਗੋ ਅਗੇ ਨੇਮ ਆਫ ਸ਼ੇਰ ਸਿੰਘ ਬਰਾਦਰ ਵਾਜ਼ ਕਨਵਾਰ ਤੇ ਦਾ ਬாய் ਵਾਜ਼ ਵੈਰੀ ਰਿਚ ਫਾਲਸ ਸੁਸ਼ੀਲ ਡਿਡ ਨਾਟ ਵਾਂਟ ਟੂ ਗੋ ਟੂ ਸਕੂਲ ਔਨ ਸੱਚ ਡੇ ਬਿਕਾਜ਼ ਆਫ ਹਿਸ ਜੀਓਗ੍ਰਾਫੀ ਟੈਸਟ ਫਿਰ ਆਜੂ ਸੈਕਸ਼ਨ ਸੀ ਇੰਗਲਿਸ਼ ਟੈਕਸਟ ਬੁੱਕ ਚੋਂ ਜੇ ਸਭ ਤੋਂ ਪਹਿਲਾਂ ਹੋਗਾ ਆਨਸਰ ਐਨੀ 3 ਆਫ ਦ ਫੋਲੋਇੰਗ ਕੁਐਸਚਨ ਇਨ 50 ਟੂ 20 ਵਾਟਸ ਸੋ ਹੁਣ ਆਪਾਂ ਇਹਨਾਂ ਦੇ ਕੁਐਸਚਨ ਆਨਸਰ ਕਰ ਦੇਵਾਂਗੇ ਫਿਰ ਆ ਜੂਗਾ ਨਾਲੇ ਬੀ ਪਾਰਟ ਆਊਗਾ ਇਹਦਾ ਇਸ ਦੇ ਬਾਅਦ ਚ ਬੀ ਪਾਰਟ ਦੋਨਾਂ ਚ ਇੱਕ ਕੁਐਸਚਨ ਕਰਨਾਗਾ ਵੱਡੇ ਕੁਐਸਚਨ ਨੇ ਜਿਵੇਂ ਇੱਥੇ ਸੋਲੂਸ਼ਨ ਦਿੱਤਾ ਹੋਇਆ ਆਪਾਂ ਨੂੰ ਹਾਊ ਵਾਸ ਇਬਰਾਹਿਮ ਲਿੰਕਨ ਵਾਂਟਸ ਹਿਸ ਸਨ ਨਾਟ ਵੀ ਕਿਊਡਲਡ ਹੀ ਵਾਂਟਸ ਹਿਸ ਸਨ ਟੂ ਬਿਕਮ ਸਟਰੋਂਗ ਬ੍ਰੇਵ ਹੋਨੈਸਟ ਐਂਡ ਕੈਪਲ ਐਂਡ ਫੈਕਸਿੰਗ ਲਾਈਫ struggle independently. What did JC Boss have to struggle for? He struggled against racial discrimination and for recognition of his scientific work in British ruled India. The next topic, what do people believe about the power of time? People believe time changes everything. He wanted to teach lessons and turn ਵੀਕ ਇਨਟੂ ਸਟਰੋਂਗ ਔਰ ਰਿਚ ਇਨਟੂ ਪੂਅਰ ਸੋ ਲਾਸਟ ਲਾ ਤਾਂ ਉਹਦੇ ਵਾਸਤੇ ਸਮੇਂ ਦੇ ਵਾਸਤੇ ਸਮੇਂ ਦੀ ਪਾਵਰ ਦੂਜਾ ਜੇ ਸੀ ਬੌਸ ਸੀ ਜਿਹੜੇ ਉਹਨਾਂ ਨੇ ਕੀ ਸਟਰਗਲ ਕੀਤਾ ਉਹਨਾਂ ਨੇ ਬ੍ਰਿਟਿਸ਼ ਦੇ ਮਤਲਬ ਅੰਗਰੇਜ਼ਾਂ ਦੇ ਵਿਰੁੱਧ ਕੀਤਾ ਜਿਸ ਸਟਰਗਲ ਤੇ ਪਹਿਲਾ ਅਮਰਾਹਿੰਗ ਲਿੰਕਨ ਦਾ ਸੀ ਕਿ ਉਹਦਾ ਬੇਟਾ ਕਿਵੇਂ ਸੀ ਸੋਚ ਮਤਲਬ ਅਟੈਂਪਟ ਐਨੀਵਨ ਵਾਈ ਇਜ਼ ਦਾ ਬਜਟਿੰਗ ਆਫ ਟਾਈਮ ਇੰਪੋਰਟੈਂਟ ਬਜਟਿੰਗ ਟਾਈਮ ਹੈਲਪ ਅਵੋਇਡ ਸਟ੍ਰੈਸ ਸੋ ਇੰਪਰੂਵਸ productivity and ensure every task is completely effectively and on time and next ਆ ਗਿਆ ਜੀ ਬਾਸ ਦੇ ਰਿਲੇਟਡ ਸੋ ਤੁਸੀਂ ਦੋਨਾਂ ਚ ਜਿਹੜਾ ਵੀ ਸੌਂਦੇ ਸੌਖਾ ਲੱਗਦਾ ਦੋਨਾਂ ਚ ਕੋਈ ਵੀ ਕਰ ਸਕਦੇ ਨੇ ਦੋਨਾਂ ਚ ਸਿੰਪਲੀ ਨੇ ਦੋਨੋਂ ਨੈਕਸਟ ਆ ਜੂਗਾ ਫਿਰ ਇਹਦੇ ਬਾਅਦ ਚੋ ਇੰਗਲਿਸ਼ ਮੇਨ ਕੋਰਸ ਦੀ ਪੋਇਟਰੀ ਆ ਗਾ ਆਨਸਰ ਐਨੀ ਟੂ ਆਫ ਦਾ ਫੋਲੋਇੰਗ ਕੁਐਸਚਨ ਆਫਟਰ ਰੀਡਿੰਗ ਦਾ ਸਟੈਂਜਾ ਪਹਿਲਾਂ ਤੁਸੀਂ ਇਹ ਸਟੈਂਜਾ ਰੀਡ ਕਰਨਾਗਾ ਫਿਰ ਇਹਦੇ ਕੁਐਸਚਨਸ ਦੇ ਆਨਸਰ ਕਰਨੇ ਨੇ ਫਿਰ ਬਾਅਦ ਚ ਇੱਕ ਸੈਂਟਰਲ ਆਈਡੀਆ ਕਰਨਾਗਾ ਸੋ ਇਹ ਕੁਐਸਚਨ ਆਨਸਰ ਇਸ ਤਰ੍ਹਾਂ ਹੋਣਗੇ ਪਹਿਲਾ ਕੁਐਸਚਨ ਹੈਗਾ ਵਟ ਡਸ ਦਾ ਪੋएट ਵਾਂਟਸ ਅਸ ਟੂ ਲਿਵ ਵਾਈ ਦਾ ਪੋਇਟਸ ਵਾਂਟਸ ਅਸ ਟੂ ਲਿਵ ਚੈਟਿੰਗ ਐਂਡ ਵੀਡ ਕਾਊਂਟਿੰਗ ਬਿਕਾਜ਼ ਗੋਡ ਇਜ਼ ਨਾਟ ਲਿਮਟਡ ਟੂ ਟੈਂਪਲਸ ਤੇ ਦੂਜਾ ਨੇਮ ਦਾ ਪੋਇਮ ਐਂਡ ਦਾ ਪੋएट ਪੋਇਮ ਅਗ ਓਪਨ ਦਾ ਆਈਸ ਪੋਇਟਾ ਜਰਵਿੰਦਰ ਨਟਾਗੋੜਾ ਦਾ ਵੇਅਰ ਇਜ਼ ਦਾ ਵਰਸ਼ਿਪਰ ਵਰਸ਼ਿਪਿੰਗ ਦਾ ਗੋਡ ਦਾ ਵਰਸ਼ਿਪਰ ਇਸ ਵਰਸ਼ਿਪਿੰਗ ਇਨ ਲੌਂਡਰੀ ਡਾਰਕ ਟੈਂਪਲ ਵਿਦ ਕਲੋਜ਼ਡ ਆਈ ਡੋਰ ਤੇ ਨੈਕਸਟ ਹੈ ਫੋਰਥ ਵਾਟ ਡਸ ਦਾ ਪੋਇਟ ਵਾਂਟ ਦਾ ਵਰਸ਼ਿਪਰ ਆਫ ਗੋਡ ਟੂ ਡੂ ਦਾ ਪੁਆਇੰਟਸ ਵਾਂਟ ਦਾ ਵਰਸ਼ਿਪਰ ਟੂ ਓਪਨ ਇਸ ਆਈਸ ਐਂਡ ਸੀ ਥੈਟ ਗੋਡ ਇਸ ਅਮੰਗ ਦਾ ਪੀਪਲ ਨਾਟ ਜਸਟ ਇਨ ਟੈਂਪਲ ਸੋ ਸਿੰਪਲੀ ਹੈਗਾ ਇਹਦੇ ਵਾਸਤੇ ਇਹ ਵਿੱਚ ਗੋਡ ਦੇ ਬਾਰੇ ਜਿਆਦਾਤਰ ਬੇਕ ਦੱਸਿਆ ਗਿਆ ਤੁਹਾਨੂੰ ਗੋਡ ਹਰ ਤੱਕ ਕਰਦੇ ਆ ਥੱਲੇ ਮੰਦਿਰ ਦੇ ਵਿੱਚ ਨਹੀਂ ਹੈਗਾ ਤੇ ਨੈਕਸਟ ਆ ਇਸ ਸੈਂਟਰਲ ਆਈਡੀਆ ਸੋ ਇਹਦਾ ਕਰਦੇ ਆਪਾਂ ਓਪਨ ਦਾ ਇਸ ਦਾ ਪੁਆਇੰਟ ਟੈਲਸ ਅਸ ਅਟ ਟ੍ਰੂ ਵਰਸ਼ਿਪ ਇਜ਼ ਫਾਊਂਡ ਇਨ ਸਰਵਿੰਗ ਮਾਈਂਡ ਕਾਈਂਡ ਗੋਡ ਲਿਵਸ ਅਮੰਗ ਦਾ ਪੂਰ ਐਂਡ ਹਾਰਡ ਵਰਕਿੰਗ ਹਾਰਡ ਵਰਕਿੰਗ ਪੀਪਲ ਨਾਟ ਜਸਟ ਇਨ ਟੈਂਪਲ ਸੋ ਸੋ ਪ੍ਰਿਆਰੀ ਪੰਜਾਬੀ ਚਾਇਆ ਇਹ ਦੱਸਿਆ ਗਿਆ ਕਿ ਜਿਹੜਾ ਪ੍ਰਮਾਤਮਾ ਉਹ ਗਰੀਬਾਂ ਅਤੇ ਜਿਹੜੇ ਮੇਨ ਦੇ ਬੰਦੇ ਨੇ ਉਹਨਾਂ ਦੇ ਵਿੱਚ ਵਸਦਾ ਮੰਦਰ ਦੇ ਵਿੱਚ ਨਹੀਂ ਟੈਨਕਸਟ ਆਨਸਰ ਐਂਡ 2 ਆਫ ਦ ਫੋਲੋਇੰਗ ਕੁਸ਼ਨ ਸਿੰਗਲ ਡਿਸਟ੍ਰੈਕਟਰ ਆ ਗਈ ਐਨੀ 2 ਕਰ ਲੈਣੇਗੇ ਸੋ ਆਪਾਂ ਦੋ ਹੀ ਕਰਾਂਗੇ ਪੰਜ ਰੱਟਿਆ ਆਏ ਨੇਗੇ ਤੁਹਾਡੀ ਚੋਇਸ ਹੈ ਕਿਹੜਾ ਕਰਨਾ ਹੈਗਾ ਤੁਸੀਂ ਜਿਵੇਂ ਵਾਈਟਡ ਦਾ ਬੋਗੋ Boy, go to the farmer. What did the farmer ask the boy to do? The boy went to the farmer to ask for help because his family was poor. The farmer asked him to work in fields to earn food. What changed? What changes took place in Sushil? Sushil became responsible, disciplined, and interested in learning. He started completely. He started completing his homework and began to enjoy going to school. Why did Cecile not want to go to school? What happened then? Cecile did not want to go to school because he had a math test. Later, he faced the test bravely and realized the value of regular study. Why did the dog cry continuously? So ਨੈਕਸਟ ਆਜੂਗੀ ਵੋਕੈਬਲਰੀ ਜਿਵੇਂ 2 ਅਟਰੈਕਟ ਆਜੂਗਾ ਜੂਸ ਬੈਕ ਐਂਡ ਐਕਟ ਐਜ਼ ਅ ਨਾਉਨ ਐਂਡ ਅ ਵਰਬ ਫਿਰ ਪ੍ਰੋਵਾਈਡ ਐਂਟੋਨੀਮਸ ਆਫ ðiਸ ਵਰਡਸ ਐਂਡ ਦ ਇੰਗਲੈਂਡ ਦਾ ਫਿਰ ਸਿਨੋਨੀਮ ਡਿਸਕਵਰ ਤੇ ਫਾਲਸ ਦਾ ਸੋ ਤਾਂ ਇਹ ਚੀਜ਼ਾਂ ਕਰਨੀਆਂ ਨੇ ਸਭ ਤੋਂ ਪਹਿਲਾਂ ਬੈਕ ਦਾ ਨਾਉਨ ਬਣਾਉਣਾ ਹੀ ਸੈਟ ਐਟ ਦ ਬੈਕ ਆਫ ਦ ਕਲਾਸ ਫਿਰ ਦੂਜਾ ਬੈਕ ਵਰਬ ਆਈ ਵਿਲ ਬੈਕ ਮਾਈ ਫਰੈਂਡ ਇਨ ਦ ਕੰਪੀਟੀਸ਼ਨ ਫਰ ਐਕਟ ਦਾ ਬਣਾਉਣਾ ਨਾਉਨ ਹੀ ਐਕਟ ਆਫ ਕਾਈਂਡਨੈਸ ਵਾਸ ਅ ਪ੍ਰੀਟੀਕੇਟਿਡ ਫਿਰ ਦੁਬਾਰੇ ਐਕਟ ਦਾ ਇੱਕ ਵਰਬ ਬਣਾਉਣਾਗਾ ਨਾਉਬ ਤੇ ਕਿਰਿਆ ਬਣਾਉਣੀ ਹੈਗੀ ਸ਼ੀ ਪਲੇ ਐਕਟ ਇਨ ਦਾ ਸਕੂਲ ਪਲੇ ਸੋ ਨਾਉਨ on the ਨਾਉਬ ਤੇ ਵਰਬ ਹੁੰਦੀ ਹੈ ਕਿਰਿਆ ਸੋ ਬੈਕ ਦਾ ਇੱਕ ਦਾ ਨਾਉਨ ਬਣਾਉਣਾਗਾ ਦੁਬਾਰਾ ਇੱਕ ਵਰਬ ਕਿਰਿਆ ਅਗੇ ਅਨਟੋਨੀਮ ਦੱਸਣਾ ਐਂਡ ਵਿਰੋਧੀ ਸ਼ਬਦ ਹੁੰਦੇ ਨੇਗੇ ਐਂਡ ਫਿਰ ਬਿਗਨ ਮਤਲਬ ਸਟਾਰਟ ਗਲੈਡ ਦਾ ਆ ਜੂਗਾ ਸੈਡ ਤੇ ਸਨੋਨੀਅਮ ਉਹਦੇ ਰਿਲੇਟਡ ਜਿਹੜਾ ਤੁਸੀਂ ਡਿਸਕਵਰ ਮੈਂ ਇੰਜ ਫਾਈਂਡ ਕਰਨਾ ਕੋਈ ਚੀਜ਼ ਡਿਸਕਵਰ ਵੀ ਹੋਰੀ ਚੀਜ਼ ਹੈ ਫਾਲਿਸ ਜਿਹਦਾ ਆ ਜੂਗਾ ਸਟੂਪਿਡ ਜਿਹੀ ਫਿਰ ਸੈਕਸ਼ਨ ਈ ਆ ਜੂਗਾ ਗ੍ਰਾਮਰ ਟਰਾਂਸਲੇਸ਼ਨ ਐਂਡ ਕੰਪੋਜੀਸ਼ਨਸ ਆ ਜੂਗੀ ਸੋ ਉਹਨਾਂ ਕੀ ਟਰਾਂਸਲੇਸ਼ਨ ਜਿਵੇਂ ਸਭ ਤੋਂ ਪਹਿਲਾਂ ਟਰਾਂਸਲੇਸ਼ਨ ਹੈਗੀ ਕੀ ਉਹ ਗਾਣਾ ਗਾਉਂਦਾ ਹੈ ਡਸ ਹੀ ਸਿੰਗ ਅ ਸੌਂਗ ਬੱਚੇ ਸ਼ੋਰ ਨਹੀਂ ਮਿਚਾ ਰਹੇ ਹਨ the children are not making noise ajju ne apna kaam kar liya ajju has done his work svere to barka ho rahi hai it has been raining since morning so ende cho apan kinnia karni tan karni si fir next a jaan ge stare him away from env us nu ir khat te door rakho fir second aju in the end victory was is aakhir vich jit usdi si ਫਿਰ ਕਾਲਾਗਟ ਵਾਸ 80 ਕਿਲੋਮੀਟਰ ਅਵੇ ਕਾਲਕਟ 80 ਕਿਲੋਮੀਟਰ ਦੂਰ ਸੀ ਫਿਰ ਫੋਰਥ ਆਜੂ ਇਨ ਦਾ ਐਂਡ ਵਿਕਟਰੀ ਵਾਸ ਥਿਸ ਆਖਰ ਵਿੱਚ ਜਿੱਤ ਇਹ ਤਾਂ ਉਹੀ ਆ ਗਈ ਪਹਿਲਾਂ ਵਰਗੀ ਫਿਰ 73 ਕਰਨੇ ਤੁਸੀ ਫਿਰ ਨੈਕਸਟ ਆਜੂ ਡੂਅਲ ਡਾਇਰੈਕਟ ਗ੍ਰਾਮਰ ਆ ਗਈ ਸਭ ਤੋਂ ਪਹਿਲਾਂ ਡਿਟਰਮੀਨਰਸ ਫਿਰ ਪ੍ਰੈਪੋਜੀਸ਼ਨ ਫਿਰ ਕਨਜਕਸ਼ਨ ਫਿਰ ਸਿੰਪਲ ਕੰਪਲੈਕਸ ਐਂਡ ਕੰਪਾਊਂਡ ਸੈਂਟੈਂਸ ਦੇ ਸੁਣਨੇ ਸੋ ਦੇ ਬਾਅਦ ਆਜ ਇੱਕ ਨੋਟਿਸ ਸੋ ਪਹਿਲਾਂ ਆਪਾਂ ਡੂਅਰ ਡਾਇਰੈਕਟ ਕਰਦੇ ਆਂ ਸਭ ਤੋਂ ਪਹਿਲਾਂ ਫਿਲਿੰਡਾ ਬਲੈਂਕ ਸੋਲ ਸ਼ਰਮੀਨਰ ਜੇ ਮੈ ਯ ਡਾਂਟ ਯੂ ਗੋ ਟੂ ਐਂਡ ਗੈਟ ਡੈਸ਼ ਮੈਡੀਸਿਨ ਸਮ ਮੈਡੀਸਿਨ ਹੈਵ ਯੂ ਗਾਟ ਡੈਸ਼ ਬਟਰ ਸੋ ਹੈਵ ਯੂ ਗਾਟ ਐਨੀ ਵਾਟਰ ਸ਼ੀ ਹੈਜ਼ ਬਾਉਟ ਡੈਸ਼ ਪੈਨਸ ਮੈਨੀ ਪੈਨਸ ਹੈਗਾ माई मदर ही हैज़ो कॉन्फिडेंस डैश मी हैस नो कॉन्फिडेंस इन मी नेस्टूआ आ next charge you got to he is a degrees is to his family so then next charge. you appropriate conjunctions we eat so we may live so we eat so we may live wisdom is better than richness so

सो यीनशॉट लै सकते उसका तो आ आजगा रीड द पेसिज एंड द मेक द नोटिस राइट ऑन पैराग्राफ एनी ऑफ दिस टॉपिक्स, द रट ए लैटर टू डिस्क्राइब ए स्कूल ट्रिप सो इत आंसर जिमें टाइटल आजगा रोड एसीडेंट इन इंडिया फिर नोट्स दसने जिमें बस स्टेट्स फैटलिटीज एंड कॉस्ट मेन किस एक्सपर्ट बिजनेस फिर एक पैराग्राफ लिखना गया इतने दो तो पैराग्राफ देते हैं जवर तो। नी अवेयर अर आ सॉल हली सो इन्हों भी जन लगता सौखा वो कर लियो। फिर आज एप्लीकेशन लैटर टू एसिस डिस्क्राइबिंग ए स्कूल ट्रिप तो नैक्सट जोड़ा लैटर है देख सद ਕੰਪਲੇਂਟ ਅਗੇਂਸਟ ਇਹ ਟੈਕਸੀ ਡਰਾਈਵਰ ਸੋ ਜਿਹੜਾ ਜੋ ਸਵੀਕਾਰਨਾ ਹੈਗਾ ਪੂਰੀ ਸੋਲੂਸ਼ਨ ਪੀਡੀਐਫ ਆਪ ਅਪਲੋਡ ਕੀਤੀ ਹੋਈ ਹੈਗੀ ਸੋ WhatsApp ਚੈਨਲ ਤੇ ਜੁਆਇਨ ਜਰੂਰ ਹੋ ਜਾਣਾ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੋਏਗਾ ਉੱਥੇ ਜਾ ਕੇ ਡਾਊਨਲੋਡ ਕਰ ਲੈਣਾ ਸੋ ਚੈਨਲ ਨੂੰ ਕਰਨਾ ਨਾਲ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਲਾਈਕ ਸੋ ਕੰਪਲੀਟ ਹੋ ਚੁੱਕਿਆ ਆਪਣਾ ਇਹ ਕੁਐਸਚਨ ਪੇਪਰ ਸੋ ਨੈਕਸਟ ਜੋ ਵੀ ਕੁਐਸਚਨ ਪੇਪਰ ਹੈਗਾ ਜਿਹੜਾ ਵੀ ਅੱਗੇ ਪੇਪਰ ਆਉ ਕਮੈਂਟ ਚ ਜਰੂਰ ਦੱਸ ਦੇਣਾ